ਆਓ ਮਾਰੋ ਮੇਰੇ ਬੱਚੇ ਨੂੰ, ਕੋਈ ਹੱਥ ਲਾਓ ਭਲਾ। ਇੱਧਰ ਆਓ ਨਾ, ਵੇਖ ਲਓ ਕੀ ਕਰਨੇ ਧੱਕੇਸ਼ਾਹੀਆਂ। ਆਓ ਫਿਰ ਨਾ ਨਾ ਜੇ ਆ ਲੈ ਜਾ, ਆ ਇੱਧਰ ਇੱਕ ਮਿੰਟ। ਸਰ ਸਿੱਧੇ ਮਾਰਨੇ ਸੱਚ। ਕੀ ਆ ਤੁਹਾਡੇ ਕੋਲ? ਕੋਈ ਕਾਗਜ਼ ਹੈਗਾ? ਦਰਖਾਸਤ ਹੈ ਮੇਰੇ ਤੇ ਕੋਈ?
ਉਹਦੀ ਗੜਾਸ਼ੀ ਉੱਥੇ ਫੜਾ।
ਹੈਂ? ਮੈਂ ਹੁਣ ਮਾਰੂੰਗਾ ਇਹਨਾਂ ਨੂੰ ਜਾਂ ਮਰੂੰਗਾ ਆਪਣੇ ਆਪ? ਕਾਹਦੇ ਵਾਸਤੇ ਆ ਜੀ ਪੁਲਿਸ? ਕਾਹਦੇ ਵਾਸਤੇ ਮੈਨੂੰ ਫੜਨਾ? ਇਹ ਗੱਲ ਦਾ ਜਵਾਬ ਦੇ ਦਿਓ ਮੈਨੂੰ। ਇਹ ਜਵਾਬ ਦੇ ਦਿਓ, ਮੈਂ ਥੱਲੇ ਆ ਜਾਊਂ। ਜੇ ਧੱਕੇਸ਼ਾਹੀ ਕਰੋਗੇ ਤਾਂ ਮੈਂ ਨਹੀਂ ਕਰੂੰਗਾ, ਫੇਰ ਹੋਣੀ ਹੋਣੀ, ਫੇਰ ਕੋਈ ਡਰ।
ਮੈਂ ਜ਼ਿੰਮੇਵਾਰ ਚੁੱਕਣਾ ਹੈਗਾ।
ਉਹ ਨਹੀਂ ਆ, ਇਹ ਜ਼ਿੰਮੇਵਾਰੀ ਥੋੜੀ ਆ ਕੋਈ। ਤਾਂ ਤੂੰ ਆਫੜੀ ਹੱਥ ਚੁੱਕਣ ਜ਼ਿੰਮੇਵਾਰੀ ਡਿਆ।
ਆਪਣੇ ਘਰ ਦੀ ਛੱਤ ਦੇ ਉੱਤੇ ਚੜ੍ਹ ਕੇ ਪਿਓ ਪੁੱਤ ਦੇ ਵੱਲੋਂ ਇੱਕ ਹਾਈ ਵੋਲਟੇਜ ਇਹ ਡਰਾਮਾ ਕੀਤਾ ਜਾ ਰਿਹਾ ਹੈ। ਤਸਵੀਰਾਂ ਨੇ ਬਟਾਲਾ ਦੇ ਪਿੰਡ ਮੁਰਾਦਪੁਰ ਦੀਆਂ, ਜਿੱਥੇ ਜਿਵੇਂ ਹੀ ਪੁਲਿਸ ਇਹਨਾਂ ਦੇ ਘਰ ਨੂੰ ਘੇਰਾ ਪਾ ਲੈਂਦੀ ਹੈ, ਚਾਰੇ ਤਰਫ ਪੁਲਿਸ ਹੀ ਪੁਲਿਸ ਤੁਸੀਂ ਵੇਖ ਸਕਦੇ ਹੋ, ਤਾਂ ਇਹ ਦੋਵੇਂ ਪਿਓ ਪੁੱਤ ਆਪਣੇ ਘਰ ਦੀ ਛੱਤ ਦੇ ਉੱਤੇ ਚੜ੍ਹ ਜਾਂਦੇ ਨੇ ਤੇ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਪੂਰਾ ਹਾਈ ਵੋਲਟੇਜ ਡਰਾਮਾ ਕੀਤਾ ਜਾ ਰਿਹਾ। ਪੁਲਿਸ ਹਾਲਾਂਕਿ ਉਹਨਾਂ ਨੂੰ ਕਹਿੰਦੀ ਨਜ਼ਰ ਆ ਰਹੀ ਹੈ ਕਿ ਤੁਸੀਂ ਥੱਲੇ ਆ ਜਾਓ, ਉਹਨਾਂ ਨੂੰ ਕੁਝ ਵੀ ਨਹੀਂ ਕਹਿਣਗੇ, ਪਰ ਇਸੇ ਦੌਰਾਨ ਪਿਓ ਪੁੱਤ ਡਰਾਮਾ ਕਰਦੇ ਹੋਏ, ਹਾਈ ਵੋਲਟੇਜ ਡਰਾਮਾ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਪੁਲਿਸ ਦੇ ਉੱਤੇ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਨੇ। ਤੇ ਉਧਰ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਉੱਤੇ 10 ਪਰਚੇ ਦਰਜ ਨੇ ਨਸ਼ਾ ਤਸਕਰੀ ਦੇ, ਪਰ ਉਧਰ ਦੋਵਾਂ ਪਿਓ ਪੁੱਤਾਂ ਦੇ ਵੱਲੋਂ ਪੁਲਿਸ ਦੇ ਖਿਲਾਫ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਾਣ ਬੁੱਝ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ। ਹਾਲਾਂਕਿ ਉਹਨਾਂ ਦੇ ਕੋਲ ਕੋਈ ਵੀ ਸਬੂਤ ਨਹੀਂ ਹੈ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਦੇ ਘਰ ਤੋਂ ਕੀ ਬਰਾਮਦ ਹੋਇਆ, ਪਹਿਲਾਂ ਇਹ ਤਾਂ ਦਿਖਾਉਣ, ਕੋਈ ਸਬੂਤ ਤਾਂ ਦਿਖਾਉਣ, ਫਿਰ ਉਹ ਥੱਲੇ ਆ ਜਾਣਗੇ। ਤਸਵੀਰਾਂ ਵੇਖ ਸਕਦੇ ਹੋ ਪਿੰਡ ਮੁਰਾਦਪੁਰ ਦੀਆਂ ਨੇ, ਜਿੱਥੇ ਦੋਵੇਂ ਪਿਓ ਪੁੱਤਾਂ ਦੇ ਵੱਲੋਂ ਡਰਾਮਾ ਕੀਤਾ ਜਾ ਰਿਹਾ ਹੈ, ਹਾਈ ਵੋਲਟੇਜ ਡਰਾਮਾ। ਇਸ ਤੋਂ ਬਾਅਦ ਪੁਲਿਸ ਇੱਥੋਂ ਖਾਲੀ ਹੱਥ ਵਾਪਸ ਚਲੀ ਜਾਂਦੀ ਹੈ। ਇਹ ਤਸਵੀਰਾਂ ਨੇ ਬਟਾਲਾ ਦੇ ਪਿੰਡ ਮੁਰਾਦਪੁਰ ਦੀਆਂ।
ਤੇ ਮਹਾਰਾਜ ਮੈਨੂੰ ਪਹਿਲਾਂ ਵੀ ਪੁਲਿਸ ਨੇ 3-4 ਦਿਨ ਹੋ ਗਏ ਚੁੱਕ ਕੇ ਲੈ ਗਏ ਸੀ ਤੇ ਨਜਾਇਜ਼ ਤੰਗ ਕਰਦੇ, ਨਾਲੇ ਉਹ ਪੈਸੇ ਮੰਗਦਾ ਸੀ ਮੇਰੇ ਕੋਲ 20,000 ਰੁਪਈਆ ਸੱਚੋ, ਤੇ ਮੈਨੂੰ 20,000 ਰੁਪਈਆ ਦੇ, ਤੇ ਮੈਂ ਗਰੀਬ ਨਾ, ਮੈਂ ਕਿੱਥੋਂ ਦੇਣਾ? ਮੁੜ ਕੇ ਘਰ ਇੱਕ ਜਿਹੜਾ ਬਦਲ ਗਿਆ ਸਨਾ, ਕੀ ਨਾਂ ਸੀ ਉਹਦਾ, ਸਤਨਾਮ ਕੇ ਕੀ ਮੈਨੂੰ ਨਾਂ ਤਾਂ ਨਹੀਂ ਕਿ ਚੇਤਾ ਕਰਦੀਆਂ ਪਹਿਲਾਂ ਜਿਹੜਾ। ਤੇ ਹੁਣ ਫੇਰ ਆਏ ਆ, ਨਾ ਮੇਰੇ ਕੋਲ ਕੋਈ ਚੀਜ਼ ਫੜੀ, ਨਾ ਕੋਈ ਲੈਣਾ ਦੇਣਾ, ਤੇ ਆਣ ਕੇ ਤੇ ਮੈਨੂੰ ਸਾਡੇ ਸਾਰੇ ਆਣ ਕੇ ਤੇ ਘਰ ਨੂੰ ਘੇਰਾ ਪਾ ਕੇ ਤੇ ਵਿੱਚੇ ਹੀ ਸਾਡਾ ਇੱਥੇ ਵੇਖ ਕਿੰਨਾ ਇਹਨਾਂ ਰੋਲਾ ਬੱਬਰ ਚਲਾਇਆ ਤੇ ਬਰਸੇ ਸਾਡੇ ਅੰਦਰੋਂ ਆਣ ਕੇ ਫੜੇ। ਮੈਂ ਤੇ ਮੇਰਾ ਬੇਟਾ ਇਹ ਕੁੱਟ ਕੇ ਭੱਜ ਕੇ ਕੋਠੇ ਤੇ ਚੜ ਗਏ ਆ। ਇਹ ਸਾਨੂੰ ਫੜ ਕੇ ਇਹਨਾਂ ਦਾ ਨਜਾਇਜ਼ ਪਰਚਾ ਕਰਨਾ। ਅੱਗੇ ਮੇਰੇ ਬੇਟੇ ਤੇ ਵੱਡੇ ਤੇ ਨਜਾਇਜ਼ ਕੋਈ ਪਰਚਾ ਤਦ ਮੇਰਾ ਨਿੱਕਾ ਭਰਾ 12ਵੀਂ ਪਾਸ ਵਾ ਤੇ ਉਹਨੂੰ ਇਹਨਾਂ ਨੇ ਪਰਚਾ ਕੱਢ ਕੇ ਦੇ ਦੇਣਾ। ਮੇਰਾ ਪਹਿਲਾਂ ਮੇਰੇ ਤੇ ਪਹਿਲਾਂ ਮਾੜੇ ਮੋਟੇ ਦੋ ਪਰਚੇ ਗਏ ਲੜਾਈ ਝਗੜੇ ਦੇ। ਇੱਧਰ ਆਓ ਨਾ, ਵੇਖ ਲਓ ਕੀ ਕਰਨੇ ਧੱਕੇਸ਼ਾਹੀਆਂ।
ਇੱਧਰ ਆਓ, ਇੱਧਰ ਆ, ਇੱਧਰ ਆ ਜਾਓ, ਆ ਜਾਓ, ਚਲੋ। ਇੱਕ ਪਾਸੇ ਬਿਆਨ ਦੇਣ, ਇੱਕ ਪਾਸੇ ਉੱਤੇ ਚੜ੍ਹਦੇ। ਇੱਧਰ ਵੇਖੋ, ਇੱਧਰ ਆਓ, ਆ ਜਾਓ ਇੱਧਰੋਂ ਦੀ, ਇੱਧਰ ਆਓ। ਆਹ ਵੇਖੋ ਕੀ ਬਣ ਡਿਆ। ਆਹ ਵੇ ਉੱਤੇ ਦੀ ਪੌੜੀਆਂ ਚੜ੍ਹਦੇ ਆ, ਏਦਾਂ ਚੜ੍ਹਦੇ ਨੇ। ਆਓ ਫਿਰ ਨਾ ਨਾ ਜੇ ਆ ਲੱਗਿਆ ਆ ਇੱਧਰ ਇੱਕ ਮਿੰਟ। ਠਹਿਰ ਠਹਿਰ, ਸਿੱਧੇ ਮਾਰਨੇ ਸੱਚ ਆਉਂਦੇ ਜਿਹੜੇ ਹੁੰਦੇ। ਇੱਕ ਮਿੰਟ, ਮੈਂ ਕੀ ਸੁਣਨੇ ਆ। ਆ ਜਾਓ, ਆ ਜਾਓ। ਹਲਾ।
ਯਾਰ, ਕੀ ਕਰਨੇ ਭਾ?
ਬਾਹਰ ਬਾਹਰ ਚਲੋ, ਹਾਂ, ਮਾਰੋ ਰੋੜੇ ਇਹਨਾਂ ਦੇ। ਆਓ ਭਾਜੀ, ਆ ਵੇਖੋ ਧੱਕੇ ਸਹੀ, ਆ ਵੇਖੋ, ਆ ਬਕਸਾ ਫੜਿਆ ਦਾ ਬਕਸਾ ਲਓ।
ਉਹ ਜਬ ਸਬਰ ਕਰ।
ਅਸੀਂ ਕਰਨਾ ਨੀ ਗਾ, ਅਸੀਂ ਮਾਰਨਾ ਨੀ।
ਮਾਰੋ ਰੋੜੇ।
ਸਾਈਡ ਤੇ ਹੋ। ਉਹ ਬੈਗ ਫੜ ਲਓ ਮੇਰਾ।
ਪੌੜੀ ਥੱਲੇ ਸੁੱਟ ਚੱਲੀ।
ਸਿਆਣੇ ਬਣੋ ਕਿਉਂ ਤੇ ਪ੍ਰੈਸ ਹੈਗੀ ਹੈ ਨਾ?
ਉਹ ਪ੍ਰੈਸ ਆ ਗਈ, ਕੋਈ ਗੱਲ ਨਹੀਂ।
ਕੋਈ ਨਹੀਂ, ਆਓ ਥੱਲੇ ਆਓ।
ਨਾ ਕੋਈ ਟਾਈਮ ਦੋ, ਮੈਂ ਆਜੂ ਬੰਦੇ ਨਾਲ। ਇਹ ਕਿਤੇ ਕੀ ਪ੍ਰੂਫ ਤੇ ਕਰੇ ਕੱਚ ਖਾਂਦਾ ਮੈਨੂੰ। ਕਾਗਜ਼ ਵਿਖਾ ਆਪਣੀ ਮੀਡੀਆ ਨੂੰ, ਕੱਚ ਫੜ ਕੇ ਖਾਂਦਾ ਮੈਨੂੰ। ਕੀ ਆ ਤੁਹਾਡੇ ਕੋਲ? ਕੋਈ ਕਾਗਜ਼ ਹੈਗਾ? ਦਰਖਾਸਤ ਮੈਂ ਤੇ ਕੋਈ ਹੈ?
ਉਹਦੀ ਗੜਾਸ਼ੀ ਉਹਦੀ ਬਣਾਓ।
ਗੰਡਾਸੀ ਕੋਈ ਨਹੀਂ, ਗੰਡਾਸੀ ਟੁੱਟਦੇ ਨਹੀਂ ਕਰ ਲੱਗ ਦਫ਼ਤਰ ਹੈਗੇ ਉੱਤੇ।
ਆ ਜਾਓ, ਆ ਜਾਓ, ਆ ਜਾਓ। ਦਾਤਰ ਵੀ ਲਿਆ ਫੜ ਕੇ। ਕਿੱਥੇ?
ਕੋਈ ਨਹੀਂ ਹੈਗਾ ਕੋਲ ਹੀ ਮੇਰੇ।
ਆਓ, ਛੇਤੀ ਆਓ।
ਆ ਜਾਓ,
ਲਾ
ਕਰਾਓ, ਕਰਾਉਣਾ ਨੁਕਸਾਨ ਤੁਸੀਂ ਪੂਰਾ।
ਵੀਡੀਓ ਵਿੱਚ ਸਰੀਏ ਦੇ ਥੱਲੇ ੜਾ ਪੌੜੀ, ਸਰੀਏ ਦੇ ਥੱਲੇ ੜਾ।
ਹੱਦ ਹੋ ਗਈ ਆ। ਨਹੀਂ ਜਾਇਜ਼ ਤੁਸੀਂ ਆ ਕੇ ਤੰਗ ਕਰਦੇ ਮੈਨੂੰ।
ਸਰੀਏ ਥੱਲੇ, ਸਰੀਏ ਥੱਲੇ ਤਾਂ ਨਾ ਖਿੱਚ।
ਪਹਿਲੇ ਉਹ ਤੁਹਾਡੇ ਰੱਖਦੇ ਹੱਥ ਇਦਾਂ ਸੁੱਤਣਾ ਉਦਾਂ ਹੀ ਹੋਣਾ।
ਰੱਖ ਲਾ ਹੱਥ ਉੱਤੇ ਆ ਲੱਤ ਰੱਖੀ ਆ ਜਾ ਉੱਤੇ।
ਆ ਆ ਇੱਥੇ ਇੱਥੇ
ਤੇ ਨਹੀਂ ਆਇਆ ਨਾ ਤੇਰੇ ਕੋਲ। ਆਇਆ ਤੂੰ, ਆਇਆ ਤੂੰ, ਆਇਆ ਤੇ ਆਇਆ ਫਿਰ ਆ ਤੇ ਤੂੰ।
ਭਾਜੀ, ਸਾਈਡ ਲੈ ਕੇ ਤੇ ਕਿਸੇ ਦੀ ਗੱਲ ਨਾ ਕਰਿਓ, ਸਾਈਡ ਨਾ ਲਿਓ ਕਿਸੇ ਚੀਜ਼ ਦੀ।
ਇਹ ਬੀਬਾ ਪਛਾਣੀ ਜੋ
ਤੇ ਉਦੋਂ ਚੜ ਕੇ ਤੇ ਉਹ ਆ ਮਰਾਉਣ ਡਿਆ ਸੱਚੋ ਡਾਂਗਾ ਮੇਰੇ ਕੋਲ। ਫਿਰ ਦੀ ਸਾਈਡ ਲੈ ਕੇ ਗੱਲ ਨਾ ਕਰਿਓ, ਇਨਸਾਫ ਦੀ ਗੱਲ ਕਰਿਓ ਪੂਰੀ। ਪੁੱਛੋ ਭਾਜੀ ਇਹਨਾਂ ਕੋਲ ਕਾਗਜ਼ ਪੁੱਛੋ ਕਿਹੜਾ ਵਾ ਕਾਗਜ਼, ਕਿਹੜਾ ਲਿਆਂਦਾ ਇਹਨਾਂ ਨੇ? ਮੈਨੂੰ ਫੜੋ,
ਨਹੀਂ,
ਕਿਹੜਾ ਕਾਗਜ਼ ਲਿਆਂਦਾ ਵਾ?
ਡੇਡੀਆਂ ਤੇ ਲਾ ਡੇਡੀਆਂ।
ਆਓ ਆਓ, ਨਾ ਇਹਨਾਂ ਲਿਆ ਦੇ।
ਗਰਾਸੀ ਸੁੱਟਦਾ ਆ ਜਾ।
ਐਵੇਂ ਹੁਣ ਮੈਂ ਬੜੀ ਪੱਕੀ ਬਣਾਈ ਜਾਵੇ ਕੁੜੀ ਉਹਦੀ ਕਮਾਨੀ ਦੀ।
ਹਾਂ, ਮੇਰਾ ਵਾਕਫ ਕਰਾ ਯਾਰ, ਵਾਕਫ ਕਰਾ।
ਥੱਲੇ ਆ ਜਾ, ਤੇਰੇ ਤੇ ਕੋਈ ਪੱਤਾ ਨਹੀਂ ਪੈਂਦਾ, ਆ ਜਾ।
ਮੈਂ ਪਰਚਾ ਵੇਖ ਤੇ ਹੋਊ, ਮੈਂ ਕਰਾ ਲੂੰ ਅੱਗੇ ਪਰਚੇ ਘੱਟ ਵਾ ਸਵਾਲ ਦਾ ਤੇ ਕਰਾਵਾਂ ਤੇ ਹੈਗੇ ਪੰਜ ਚਾਰ।
ਤੁਹਾਡਾ ਮਾਈਕ ਕਿੱਥੇ ਹੈ?
ਮੇਰੇ ਕੋਲ ਆਹੋ।
ਲਿਆਂਦਾ ਨਾ।
ਮੈਂ 1.5 ਸਾਲ ਬਾਅਦ ਜੇਲ੍ਹ ਕੱਟ ਕੇ ਆਇਆ, ਆਪਣੇ ਘਰ ਬੈਠਾ ਆਣ ਕੇ। ਮੇਰਾ ਡੋਪ ਟੈਸਟ ਮੈਂ ਕਰਾ ਕੇ ਤੇ ਆਪ ਇਹਨਾਂ ਨੂੰ ਮੈਂ ਪਹੁੰਚਾਊਂਗਾ ਪਰਚੀ। ਮੈਂ ਕੋਈ ਨਸ਼ਾ ਨਹੀਂ ਕਰਦਾ। ਆ ਮੈਂ ਗੋਲੀ ਮਾੜੀ ਮੋਟੀ ਜਿਹੜੀ ਹਸਪੀਟਲ ਮਿਲਦੀ ਉਹ ਲਿਆਉਣਾ ਇੱਕ ਅੱਧੀ ਗੋਲੀ।
ਇਹ ਆਣ ਕੇ ਨਜਾਇਜ਼ ਹੀ ਕਹਿੰਦੇ ਵੀ ਤੈਨੂੰ ਠੋਕਣਾ ਠੋਕਣਾ, ਪਰਚੇ ਕਰਨੇ ਤੇ ਵੀ ਘਰ ਨਾ ਬਹਿ। ਕਿੱਥੇ ਜਾਵਾਂ ਦੱਸੋ ਮੈਂ? ਨਿਆਣੇ ਛੱਡ ਕੇ ਬੁੱਢੇ ਮੈਨੂੰ ਟੈਕ ਹੋਇਆ, ਮਾਂ ਪਿਓ ਮੇਰਾ ਉਦਾਂ ਰੁਲਦਾ ਫਿਰਦਾ। ਦੱਸੋ ਨਾ ਮੈਨੂੰ ਮੈਂ ਕਿੱਧਰ ਜਾਵਾਂ? ਆਹ ਘਰ ਛੱਡ ਕੇ ਭੱਜਾਂ ਮੈਂ, ਕਿੱਥੇ ਜਾਵਾਂ ਮੈਂ?
ਆ ਜਾ ਥੱਲੇ ਆ ਜਾ।
ਇਹ ਐਸਐਚਓ ਵਧੀਕੀਆਂ ਕਰਦਾ, ਨਾਲ ਸਾਰੀ ਆਪਣੀ ਟੀਮ ਲੈ ਕੇ ਆ ਜਾਂਦਾ। ਮੈਂ ਹੁਣ ਮਾਰੂੰਗਾ ਇਹਨਾਂ ਨੂੰ ਜਾਂ ਮਰੂੰਗਾ ਆਪਣੇ ਆਪ? ਥੱਲੇ ਚੱਲ ਤੈਨੂੰ ਮੈਂ ਦੱਸਦਾ ਹੀ।
ਆ ਜਾ, ਆ ਜਾ।
ਐਵੇਂ ਗਾਂਹ ਤਾਂ ਚੜਦਾ ਫਿਰਕੀਆਂ ਜਿਹੀਆਂ ਲੈਂਦੀਆਂ ਨੂੰ ਫੜਨ ਨੂੰ।
ਓਏ ਆ ਜਾ, ਆ ਜਾ।
ਹਾਂ ਉਹ ਮੈਂ ਡਰਦਾ ਹੀ ਚੜਿਆ ਉੱਥੇ।
ਨਹੀਂ ਤੇ ਡਰ ਦਾ ਹੁਣ
ਨਹੀਂ ਨਹੀਂ, ਜਾਂ ਤੇ ਮੇਰੇ ਤੇ ਕੋਈ ਗੱਲ ਵਾ, ਮੈਨੂੰ ਕਾਗਜ਼ ਵਿਖਾ ਦਿਓ ਵੀ ਇੱਥੇ ਤੈਨੂੰ ਲੈਣ ਆਏ ਆ ਤੇ ਮੈਂ ਚੱਲ ਜੂੰਗਾ। ਦੱਸੋ ਕਾਗਜ਼ ਕਿਹੜਾ?
ਕਾਗਜ਼ ਦੱਸਾਂਗੇ।
ਓਏ ਦੱਸੋ ਮੈਨੂੰ ਕਾਗਜ਼ ਕਿਹੜਾ, ਕਾਹਦੇ ਚ ਫੜਨ ਆਏ ਆ ਮੈਨੂੰ?
ਤੇਰੇ ਤੇ ਮੁਕੱਦਮਾ ਦਰਜ ਹੈ, ਮੁਕੱਦਮੇ ਚ ਲੈਣ ਆਏ ਤੈਨੂੰ।
ਜਾਂ ਮੇਰੇ ਕੋਲ ਕੋਈ ਚੀਜ਼ ਫੜੀ ਆ ਫੇਰ ਮੈਂ ਉਸੇ ਤੁਰ ਪੈਣਾ। ਮੇਰੇ ਕੋਲ ਕੋਈ ਚੀਜ਼ ਫੜੀ ਆ?
ਤੇਰੇ ਤੇ ਮੁਕੱਦਮਾ ਦਰਜ ਹੈ, ਥੱਲੇ ਆ ਤੂੰ,
ਹੈਂ, ਫੇਰ ਕਹਿੰਦਾ ਝਗੜਾ ਕੀਤਾ ਮੈਂ।
ਥੱਲੇ ਆ ਜਾ ਤੂੰ,
ਕਾਹਦੇ ਵਾਸਤੇ ਆਈ ਪੁਲਿਸ, ਕਾਹਦੇ ਵਾਸਤੇ ਮੈਨੂੰ ਫੜਨਾ? ਇਹ ਗੱਲ ਦਾ ਜਵਾਬ ਦੇ ਦੋ ਮੈਨੂੰ।
ਥੱਲੇ ਆ, ਦੱਸਦੇ ਆ ਤੈਨੂੰ, ਸਾਬਤ ਕਰਾਂਗੇ ਕੋਹ।
ਇਹ ਜਵਾਬ ਦੇ ਮੈਂ ਥੱਲੇ ਆ ਜਾਊ। ਦੋ ਜਵਾਬ। ਹੈਂ,
ਹੁਣ ਆ ਭਰਾ ਆਏ ਪੱਤਰਕਾਰ, ਇਹਨਾਂ ਦੇ ਸਾਹਮਣੇ ਸਾਬਤ ਕਰਾਂਗੇ ਤੈਨੂੰ।
ਮੈਂ ਤਾਂ ਉਹ ਇਹੋ ਦੱਸਣ ਡਿਆ ਭਾਈ ਨੂੰ ਵੀ ਦੱਸੋ ਕਾਗਜ਼ ਵਿਖਾਓ ਮੈਨੂੰ,
ਆਪ ਹੀ ਥੱਲੇ ਆ ਜਾ,
ਓਏ ਆ ਜਾ ਥੱਲੇ
ਕਾਹਦਾ ਇਹ
ਥੱਲੇ ਆ ਜਾ ਫਿਰ।
ਆ ਜਾ, ਥੱਲੇ ਆ ਜਾ।
ਐਦਾਂ ਨਹੀਂ ਗੱਲ ਬਣਨੀ, ਏਦਾਂ ਨਹੀਂ ਮੈਂ ਆਉਣਾ। ਜੇ ਧੱਕੇਸ਼ਾਹੀ ਕਰੋਗੇ ਤਾਂ ਮੈਂ ਨਹੀਂ ਕਰੂੰਗਾ, ਫੇਰ ਹੋਣੀ ਹੋਣੀ ਹੈ, ਫੇਰ ਕੋਈ ਡਰ ਨਹੀਂ। ਤੇ ਜੇ ਪ੍ਰਧਾਨ ਮੈਂ ਖਲੋਤਾ ਤੇ ਇੱਥੇ ਖਾਓ ਸੌ ਤੁਸੀਂ।
ਚਲ ਪ੍ਰਧਾਨ ਦੇ ਕਹਿਣ ਤੇ ਹੀ ਆ ਜਾ।
ਮੈਂ ਕਿਹਾ ਪ੍ਰਧਾਨ ਦੇ ਕਹਿੰਦਾ ਜੇ ਨਾ ਆਊਂਗਾ ਸਿਰ ਵੱਢ ਕੇ ਕਰਦੀ ਸੁੱਟਾਂਗਾ ਆਪਣਾ।
ਜਾ ਆ ਜਾ ਫਿਰ ਆ ਜਾ।
ਮੈਂ ਪਤਾ ਦੀਦਾ ਤੈਨੂੰ ਕਿੱਦਾਂ ਦਾ ਕਿੱਦਾਂ ਦਾ ਨਹੀਂ। ਮੈਂ ਜਿੱਥੇ ਗੱਲ ਕਰ ਦੂੰ ਠੋਕ ਕੇ ਉੱਥੇ ਰਹੂੰਗਾ।
ਚੱਲ ਆ ਜਾ ਫਿਰ।
ਆ ਜਾਊਂਗਾ ਪ੍ਰਧਾਨ ਦੇ ਆਖੇ ਲਾ ਕੇ ਜਾਓ।
ਚੱਲ ਕਹਿ ਪ੍ਰਧਾਨ ਆ ਜਾ।
ਆਹੋ ਨਾ ਆਊਂਗਾ ਤੇ ਹੱਦ ਹੋ ਗਈ ਯਾਰ।
ਚੱਲ ਤਾਰ ਫਿਰ, ਤਾਰ ਫਿਰ,
ਬੰਦੇ ਜ਼ਿੰਮੇਵਾਰੀ ਨਹੀਂ ਚੁੱਕਦੇ ਬੰਦਿਆਂ ਦੀਆਂ।
ਤਾਰ ਤੇ ਸਹੀ ਫਿਰ।
ਮੈਂ ਜ਼ਿੰਮੇਵਾਰੀ ਚੁੱਕਣ ਆ ਜਾ।
ਉਹ ਨਹੀਂ ਆ, ਇਹ ਜ਼ਿੰਮੇਵਾਰੀ ਥੋੜੀ ਆ ਕੋਈ।
ਹਾਂ,
ਤਾਂ ਤੂੰ ਆ ਫੜੀ ਆ ਤੇ ਚੁੱਕਣ ਜ਼ਿੰਮੇਵਾਰੀ ਡਿਆ।
ਉਹ ਡਾਂਗ ਨਾਲ ਪਿਆਰ ਰੱਖ ਕੇ ਥੱਲੇ ਆ ਜਾ।
ਉਹ ਨਹੀਂ ਨਹੀਂ, ਏਦਾਂ ਨਹੀਂ ਗੱਲਾਂ ਬਣਦੀਆਂ।
ਫੇਰ ਉਹਨੇ ਤੂੰ ਵੀ ਗੜਾਸੀ ਫੜੀ ਆ।
ਗੰਡਾਸੀ ਮੈਂ ਡਾਕਟਰ ਨੇ ਫੜੀ ਆ, ਮਾਰ ਕੇ ਛਿੱਤਰ ਉੱਥੇ ਪਰਚਾ ਕਰਕੇ ਨਜਾਇਜ਼ ਧੱਕ ਦਿੰਦੇ ਆ। ਜਾਂ ਦੱਸ ਦੋ ਕੀ ਫੜਿਆ ਜੀ ਮੈਨੂੰ। ਇਹ ਗੱਲ ਦਾ ਜਵਾਬ ਦੇ, ਮੈਂ ਥੱਲੇ ਆ ਜਾਊਂ।
ਨਜਾਇਜ਼ ਨਹੀਂ ਹੁੰਦੀ,
ਬਾਕੀ ਤੁਹਾਡੀ ਜੋ ਕਰਾਉਣਾ ਕਰਾ ਲਓ,
ਨਜਾਇਜ਼ ਨਹੀਂ ਕਰਦੇ,
ਹਾਂਜੀ ਭਾਜੀ,
ਖੁੱਲੀ ਛੁੱਟੀ ਤੁਹਾਨੂੰ।
ਬਸ ਵਧੀਆ ਜੀ।
ਨਜਾਇਜ਼ ਨਹੀਂ ਕਰਦੇ। ਆ ਜਾ,
ਉਹ ਨਜਾਇਜ਼ ਆ ਕਿਉਂ ਲਿਆ?
ਹਾਂਜੀ ਹਾਂਜੀ।
ਨਹੀਂ ਹੁੰਦੀ, ਆ ਜਾ ਥੱਲੇ, ਥੱਲੇ ਆ ਜਾ,
ਹੈਂ, ਬੱਸੇ ਤੁਸੀਂ ਹੱਥ 'ਚ ਫੜਿਆ ਜੇ, ਕਿਸੇ ਨੇ ਕੋਹ ਫੜਿਆ, ਕਿਸੇ ਨੇ ਕੋਹ ਫੜਿਆ।
ਅੱਛਾ, ਤੇ ਕੋਈ ਨਹੀਂ, ਉਹਨਾਂ ਨਾਲ ਗੱਲ ਕਰਕੇ ਤੇ ਦੇ ਦਿਓ ਉਹਨਾਂ ਨੂੰ, ਤੇ ਫਿਰ ਕੋਈ ਨਹੀਂ ਮੈਂ ਲਿਖ ਦਾਂਗਾ।
ਹੱਦ ਹੋ ਗਈ ਤੁਹਾਡੇ ਵਾਲੀ। ਸਾਰਾ ਮੁਲਕ ਵੇਖਣ ਡਿਆ ਮੈਨੂੰ ਲਾਈਫ ਮੈਂ ਆ। ਕੋਈ ਕਾਗਜ਼ ਹੈਗਾ ਤੁਹਾਡੇ ਕੋਲ ਮੇਰੇ ਖਿਲਾਫ?
ਹਾਂ, ਹੈਂਡਓਵਰ ਦੇ ਦਿਓ ਉਹਨਾਂ ਨੂੰ ਬਣਾ ਕੇ ਕੋਈ ਮੋਤਬਰ ਤੇ ਹਾਈ ਦੀ ਕਿਸੇ ਦੀ।
ਜੇ ਕੋਈ ਕਾਗਜ਼ ਹੈਗਾ ਤੁਹਾਡੇ ਕੋਲ ਮੇਰੇ ਖਿਲਾਫ, ਮੈਂ ਉਸੇ ਮੈਨੂੰ ਲਿਆਓ, ਮੈਨੂੰ ਕੱਚ ਫੜ ਦੇ।
ਤੇ ਜੇ ਥਾਣੇ ਜਾਣਾ ਤੇ ਫਿਰ ਕੱਲ੍ਹ ਦਾ ਰੱਖ ਲਓ ਟਾਈਮ।
ਥੱਲੇ ਆ, ਫਿਰ ਦੱਸਨੇ ਆ
ਕਿਹੜੀ ਤੂੰ ਥੱਲੇ ਕਿੱਦਾਂ ਆ ਜਾ? ਇੱਥੇ ਨੀ ਦੱਸਿਆ ਜਾਂਦਾ,
ਨਾ, ਇੱਥੇ ਨੀ ਦੱਸਾਂਗੇ।
ਆਹੋ,
ਇੱਥੇ ਦੱਸੋ ਨਾ।
ਥੱਲੇ ਆ,
ਏਦਾਂ ਨਹੀਂ ਗੱਲ ਬਣਨੀ, ਏਦਾਂ ਤੇ ਬਾਊ ਮਰੂਗਾ।
ਬੜੇ ਪਿਆਰ ਨਾਲ, ਬੜੇ ਪਿਆਰ ਨਾਲ ਆ ਜਾ,
ਮੈਂ ਕਿਹਾ ਨਹੀਂ ਤੇ
ਸੋਹਣਾ ਬਾਊ ਬਣ।
ਨਹੀਂ ਮੈਨੂੰ ਕਰਨ ਡਿਆ ਸੁਰਜੀਤ ਕਰਨ ਡਿਆ ਫੋਨ, ਅਜੇ ਮੇਰੇ ਕੋਲ ਨਹੀਂ ਆਇਆ ਉਦਾਂ, ਰਾਜੀਨਾਮਾ ਲੈ ਕੇ ਨਹੀਂ ਆਇਆ ਅਜੇ ਤਾਈਂ।
ਉਹ ਮੰਨਣ ਮਤਲਬ ਹੀ ਕੋਈ ਨਹੀਂ। ਤੁਸੀਂ ਮਾਰ ਲਓ ਜੋ ਪਾਣੀ ਪੂਣੀ ਪੀ ਲਓ ਕਰੀਏ ਆ ਫਿਰ। ਮਿੰਟ, ਇਹ ਕੋਈ ਮੋਤਬਰ ਬੰਦੇ ਆ ਤੇ ਮੈਂ ਉਹ ਪ੍ਰਧਾਨ।
ਨਹੀਂ, ਇਹ ਤੇ ਚੜ ਗਏ ਪੌੜੀ ਤੇ ਤਾਂ ਵੀ ਚੜੇ ਇੱਥੇ।
ਇੱਧਰ ਵੇਖ, ਮੈਂ ਇਹ ਆ ਵੀ ਪ੍ਰਧਾਨ ਕਰਨੀ ਦਾ ਵਾਅਦਾ ਤੁਹਾਡੇ ਨਾਲ, ਤੇ ਪ੍ਰਧਾਨ ਜੀ ਇਹ ਨਾ ਸਵੇਰੇ ਤੁਹਾਡੇ ਨਾਲ ਜਾਵਾਂ ਤੇ ਫਿਰ ਬੰਦਿਆਂ 'ਚ ਘਰਿਆਲ ਕੇ ਮੂੰਹ ਥੁੱਕ ਦਿਓ। ਤੇ ਮੈਂ ਬੰਦਾ ਪੱਕਾ ਜੇ, ਪਰ ਇਹਨਾਂ ਨੂੰ ਪੁਲਿਸ ਨੂੰ ਯਕੀਨ ਨਹੀਂ ਗਿਆ। ਇਹਨਾਂ ਨੂੰ ਫਿਰ ਕਰ ਲੈਂਦੇ ਆਪਣੀ ਪਾ ਲੈਂਦੇ ਕਾਰਵਾਈ। ਇਹ ਗੱਲ ਤੁਹਾਨੂੰ ਸਹੁੰ ਖਵਾ ਕੇ ਜ਼ਰੂਰ ਅਫਸਰਾਂ ਸਾਹਮਣੇ ਕਹੂੰਗਾ, ਮੈਂ ਤੁਹਾਨੂੰ ਇੰਨੀ ਗੱਲ ਕਹੀ ਸੀ ਕਿ ਇਸ ਤੇ ਗੋਲੀ ਚਲਾਈ, ਮੈਂ ਗੈਂਗਸਟਰ ਹਾਂ, ਆਪਣਾ ਮੈਂ ਟਾਈਮ ਪਾਸ ਕਰਨੇ ਦਾ, ਤੁਸੀਂ ਕਹਿੰਦੇ ਵੀ ਮੈਂ ਘਰ ਹੀ ਨਹੀਂ ਰਹਿਣ ਦੇਣਾ।
ਤੇ ਤਾਂ ਹੀ ਤੈਨੂੰ ਕਹਿੰਦਾ ਥੱਲੇ ਆ ਜਾ।
ਤੇ ਮੈਂ ਲਾਈਵ ਹੋ ਗਿਆ, ਮੈਂ ਪਹਿਲੇ ਰੂਪ ਆਉਣਾ ਤੁਹਾਡੇ ਨਾਲ ਫੇਰ ਮਿਲੂੰਗਾ। ਪਹਿਲਾਂ ਤੁਹਾਨੂੰ ਖਾਊਂਗਾ ਇੱਕ ਵਾਰੀ, ਪਹਿਲਾਂ ਆਣੇ ਨੂੰ ਮੈਂ ਰੂਪ ਵਿਖਾਉਣਾ, ਪਹਿਲਾਂ ਵਾਲ ਕਟਾ ਦੇਣੇ ਮੈਂ ਸਾਰੇ, ਪਹਿਲਾਂ ਕਰੀ ਖਾਊਂਗਾ।
ਕਿੰਨੇ ਪਿਸਟਲ ਆ ਤੇਰੇ ਕੋਲ? ਪਿਸਟਲ ਕਿੰਨੇ ਆ?
ਜੇਲ੍ਹ 'ਚ ਜਾਣਾ ਪਰ ਪੇਟਾ ਕਿੰਨੇ ਮੰਗਾਉਣੇ, ਬੋਰਾ ਭਰ ਕੇ ਮੰਗਾ ਦਾਂ ਤੈਨੂੰ। ਆਹ ਕਰ ਗੱਡੀ ਨੂੰ ਤੈਨੂੰ ਪਾ ਕਿੰਨੇ ਚਾਹੀਦੇ ਤੇ ਬ੍ਰਸ਼ਟ ਵਾਲੇ ਲੈ ਕੇ ਦਊਂ ਤੈਨੂੰ ਵਧੀਆ ਵਧੀਆ।
ਵਧੀਆ ਵਧੀਆ ਹੈ।
ਥੋੜੇ ਕੋਲੇ ਹੀ ਹਥਿਆਰ ਇੱਥੋਂ ਮਰਜ਼ੀ ਜੁੱਤੀਆਂ ਲੈ ਜਾ। ਅਸੀਂ ਤਾਂ ਆਪਣੇ ਘਰ ਵਿੱਚ ਕੀ ਕਰਨਾ ਹਥਿਆਰ ਆ ਕੇ ਫੜ ਫੜ ਨਹੀਂ ਘਰ ਕੁੜੀ ਕਿੰਨੇ ਘਾਟੇ ਪਏ ਹਨ, ਸਾਰਾ ਪਰਿਵਾਰ ਮੇਰਾ ਰੋਣ ਡਿਆ, ਬੱਚੇ ਮੇਰੇ ਕੋਲ ਕੀਤੇ ਪਾਣੇ, ਉਹਨਾਂ ਨੂੰ ਵੀ ਤੁਸੀਂ ਤੰਗ ਕਰਦੇ ਆਣ ਕੇ ਜੀ।
ਚੱਲ ਆ ਜਾ ਹੁਣ, ਬਸ ਕਰ। ਓਏ ਆ ਜਾ, ਬਸ ਕਰ, ਪਾਗਲ ਨਾ ਹੋ ਜੀ ਭੈਣ।
ਜੋ ਤੁਸੀਂ ਇੱਟ ਬੱਬਰ ਚਲਾ ਚਲਾ ਕੇ ਕੀ ਸਾਡੇ ਘਰ ਦਾ ਹਾਲ ਕੀਤਾ, ਇਹ ਕੋਈ ਗੱਲ ਬਣਦੀ ਤੁਹਾਡੀ?
ਇੰਨਾ ਬੋਲੀ ਜਾਂਦਾ।
ਕੀ ਤੁਹਾਡੇ ਕੋਲ ਪ੍ਰੂਫ ਕੀ ਹੈ ਮੈਨੂੰ ਫੜਦਾ, ਇਹ ਦੱਸੋ ਮੈਨੂੰ। ਮੈਂ ਮਰ ਜਾਣਾ ਜਾਂ ਮਾਰ ਦੂੰਗਾ, ਪਹਿਲਾਂ ਮੈਨੂੰ ਪ੍ਰੂਫ ਵਿਖਾਓ।
ਓਏ ਆ ਜਾ ਯਾਰ, ਸਵੇਰੇ ਪੇਸ਼ ਕਰਾ ਕੇ
ਕਾਹਦੇ ਲਈ ਆਏ ਤੁਸੀਂ ਮੇਰੇ ਕੋਲ? ਹੈਂ, ਜਿੱਦਾਂ ਮਰਜ਼ੀ ਮੂੰਹ ਚੱਕਦੇ ਆ ਤੁਸੀਂ, ਆ ਜਾਂਦੇ ਚਿੱਟਾ ਵੇਚਦਾ, ਚਿੱਟਾ ਵੇਚਦਾ, ਚਿੱਟਾ ਫੜੇ ਨਾ ਚਿੱਟਾ ਵੇਚਦਾ ਜਿਹੜਾ ਸਾਲਾ ਜਾ ਕੇ ਤੁਹਾਨੂੰ ਦੱਸਦਾ, ਉਹਨੂੰ ਸੱਦੋ, ਉਹਨੂੰ ਕੋਈ ਤਾਂ ਚੜਨ ਵਾਲੇ ਬਾਬੂ ਲਾ ਕੁੜੀ ਹੋਵੇ ਜਾਣ ਕੇ ਲੋਕ ਮੁੰਡੂ ਕੀ ਲੈਂਦੇ ਭਾਈ ਲੱਤਾਂ ਬਾਹਾਂ ਭੈਣ ਚੋ।
ਪੇਸ਼ ਕਰਾ
ਮੈਂ ਜਿਹਨਾਂ ਚ ਤਲਵਾ ਲਈਆਂ ਕੁੜੀ ਆ, ਮੈਂ ਪੁਲਿਸ ਨੂੰ ਕੰਮ ਦੇ ਦੇ ਮਾੜੇ ਮੋਟੇ ਵੀ ਚੱਲ ਕੋਈ ਗੱਲ ਨਹੀਂ ਅਫਸਰਾਂ ਸਾਂਝਵਾ, ਤੇ ਜਿੰਨਾ ਤੱਕ ਚੱਲਦਾ ਚਲਾਈ ਗਏ। ਹੁਣ ਨਹੀਂ ਕੁੜੀ ਆ ਸਰਕਲ ਕਿਸੇ ਕਹੇਗਾ ਪੈਸੇ ਨਹੀਂ ਕਿ ਨਾਲੇ ਮੇਰੇ ਕੋਲ ਦਿੱਤੇ ਜਾਂਦੇ ਨਾ ਮੇਰੇ ਕੋਲ ਹੈਗੇ ਹੀ ਆ, ਕਿੱਥੋਂ ਦਵਾਂ ਪੈਸੇ? ਜੇ ਕੋਈ ਕੰਮ ਕਰਾਂ ਤਾਂ ਦਵਾਂ।
ਇਹ ਦੇਖੋ ਜੀ, ਇਹ ਨਾ ਇੱਕ ਸਮਗਲਰ ਹੈਗਾ ਬਾਊ ਮੁਰਾਦਪੁਰ ਦਾ, ਇਹ ਕ੍ਰਿਮੀਨਲ ਹੈਗਾ ਜੀ, 10 ਪਰਚੇ ਤਾਂ ਆਲਰੇਡੀ ਦਰਜ ਹੈਗੇ ਨੇ। ਅਸੀਂ ਰੀਸੈਂਟ ਇੱਕ ਪਰਚਾ ਦਰਜ ਕੀਤਾ ਆ, ਮਨਪ੍ਰੀਤ ਕੰਡੀਲੇ ਦਾ ਬੰਦਾ ਸੀਗਾ, ਉਹਦੇ ਕੋਲ ਸਮਾਨ ਲੈ ਕੇ ਗਿਆ ਸੀਗਾ, ਉਸ ਮੁਕੱਦਮੇ ਨੂੰ ਨਾਮਜ਼ਦ ਕੀਤਾ ਆ, ਉਹ 'ਚ ਅਸੀਂ ਫੜਨ ਆਏ ਆ ਆਪਾਂ। ਹਾਂਜੀ, ਉਹਦੇ ਵਿੱਚ ਆਪਾਂ ਉਹਦੀ ਕਟਾ ਕੇ ਅਮਲ ਰੈਫਰ ਇੱਥੇ ਕਾਰਵਾਈ ਕਰਾਂਗੇ ਜੀ।
ਕਿੰਨੇ ਬੰਦੇ ਜ਼ਖਮੀ ਹੋਏ ਸਰ?
ਦੋ ਬੰਦੇ ਜ਼ਖਮੀ ਹੋਏ।
ਤੇ ਕੀ ਹੁਣ ਕਹਿੰਦਾ ਕੀ ਹੈ ਉੱਥੋਂ, ਕਹਿ ਕੀ ਰਿਹਾ ਤੁਹਾਨੂੰ?
ਦੇਖੋ, ਅਸੀਂ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਥੱਲੇ ਆ ਜਾਏ ਤਾਂ ਜੋ ਕਾਰਵਾਈ ਬਣਦੀ ਉਹੀ ਕਰਾਂਗੇ ਆਪਾਂ।
ਕੋਈ ਇੱਟੇ ਰੋੜੇ ਵੀ ਚਲਾਏ ਇਹਨੂੰ?
ਹਾਂਜੀ, ਟਰੋੜੇ ਚਲਾਏ ਇਹਨਾਂ ਨੇ।
ਤੇ ਕਿੰਨੇ ਪਹਿਲਾਂ ਇੱਥੇ ਕੇਸ ਦਰਜ ਹੈਗੇ?
10 ਕੇਸ ਦਰਜ ਹੈ ਇੱਥੇ।
ਤੇ ਇਹ ਸਾਰੇ ਨਸ਼ੇ ਦੇ ਹੀ ਹੈ?
ਨਸ਼ੇ ਦੇ ਕੇਸ ਹੈ ਇੱਥੇ।
ਸਰ, ਕਿੰਨੀ ਦੇਰ ਤੋਂ ਚੱਲ ਰਿਹਾ?
ਕਾਫੀ ਦੇਰ ਤੋਂ ਪੁਰਾਣਾ ਹੀ ਹੈ ਜੀ ਇਹ।
ਨਹੀਂ, ਤੁਹਾਡੀ ਜਦੋਜਹਿਦ ਅੱਜ ਕਿੰਨੀ ਦੇਰ ਚੱਲ ਰਹੀ?
ਨਹੀਂ, ਅਸੀਂ ਤਾਂ ਹੁਣੇ ਹੀ ਆਏ ਸੀ ਜੀ, ਸਾਨੂੰ ਵੇਖ ਕੇ ਪਹਿਲਾਂ ਚੜ੍ਹ ਗਿਆ ਕੋਠੇ ਦੇ ਉੱਪਰ। ਇਹਨੇ ਆਪਣੇ ਕਿਰਪਾਨ ਫੜੀ ਆ, ਡਾਂਗ ਫੜੀ ਹੋਈ ਆ, ਰੋੜੇ ਚਲਾ ਰਹੇ ਨੇ ਉੱਪਰੋਂ।
ਸਰ, ਤੁਸੀਂ ਇਹਨਾਂ ਦੇ ਕੋਈ ਪਿੰਡ ਦੇ ਪੰਚਾਇਤ ਮੋਤਬਰ ਸਰਪੰਚ
ਇਹਦੇ ਪਿੱਛੇ ਕੋਈ ਵੀ ਸਪੋਰਟ ਨਹੀਂ ਕਰਦਾ ਇਹਦੀ।
ਅੱਛਾ ਜੀ।
ਇਹ ਬੰਦੇ ਮਤਲਬ ਨਾ ਨਸ਼ੇ ਵਾਲੇ ਹੈਗੇ ਨੇ, ਤੇ ਜਿਵੇਂ ਲੋਕਾਂ 'ਚ ਪ੍ਰਭਾਵ ਪਿਆ ਤੇ ਸਪੋਰਟ ਮਗਰ ਕੋਈ ਨਹੀਂ ਕਰਦਾ ਪਿਆ ਹੈਗਾ।
ਨਸ਼ਾ ਵੇਚਦਾ ਹੀ ਹੈਗਾ, ਆਪ ਵੀ ਕਰਦਾ ਹੈ?
ਨਸ਼ਾ ਵੇਚਦਾ ਆ।
ਠੀਕ ਹੈ।
ਸਰ, ਅੱਜ ਕਹਿ ਰਹੇ ਕੁਛ ਵੀ ਮੇਰੇ ਕੋਲ ਹੈ ਨਹੀਂ, ਕੁਛ ਵੀ ਬਰਾਮਦ ਨਹੀਂ ਹੋਇਆ ਅੱਜ।
ਹਾਂਜੀ,
ਅੱਜ ਉਹ ਲੋਕ ਕਹਿ ਰਹੇ ਮੇਰੇ ਕੋਲ ਕੁਛ ਵੀ ਬਰਾਮਦ ਨਹੀਂ ਹੋਇਆ, ਕੁਛ ਨਹੀਂ ਹੈਗਾ ਮੇਰੇ ਕੋਲ।
ਅਜੇ ਫੜਿਆ ਨਹੀਂ ਨਾ ਗਿਆ ਫਿਰ, ਜੇ ਉੱਪਰ ਚੜ੍ਹਾ ਥੱਲੇ ਆਊ ਦੱਸੂਗਾ ਨਾ ਕਿੱਥੇ ਹੈਗਾ ਸਮਾਨ ਇਹਦਾ।
ਦੱਸਦੀ ਕਿ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ। ਇਸੇ ਦੇ ਤਹਿਤ ਇਹ ਰੇਡ ਕਰਨ ਇਹਨਾਂ ਦੇ ਘਰ ਦੇ ਵਿੱਚ ਪਹੁੰਚੇ ਸੀ, ਪਰ ਇਸੇ ਦੌਰਾਨ ਦੋਵੇਂ ਪਿਓ ਪੁੱਤਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੂੰ ਖਾਲੀ ਹੱਥ ਵਾਪਸ ਮੁੜਨਾ ਪਿਆ ਹੈ। ਤੇ ਉਧਰ ਇਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੁਲਿਸ ਉਹਨਾਂ ਦੇ ਨਾਲ ਧੱਕੇਸ਼ਾਹੀ ਕਰ ਰਹੀ ਹੈ, ਪਰ ਪੁਲਿਸ ਦਾ ਕਹਿਣਾ ਹੈ ਕਿ ਇਹ ਨਸ਼ਾ ਵੇਚਣ ਦਾ ਧੰਦਾ ਕਰਦੇ ਨੇ।